ਇਹ ਇੱਕ ਸ਼ਿਕਾਇਤ ਆ senior superintendent of police Patiala ਨੂੰ ਕੀਤੀ ਹੋਈ ਹੈ। ਇਹ ਨਕਲੀ ਕਿਤਾਬ ਛਾਪਣ ਦੇ ਮਾਮਲੇ ਦੇ ਵਿੱਚ ਹੈ ਤੇ ਆਟੋਮਾਰਟ ਪ੍ਰੀਤੀ ਸ਼ੈਲੀ ਜੀ ਇਸ ਚਲਾਉਂਦੇ ਇਸ ਪਬਲੀਕੇਸ਼ਨ ਨੂੰ, ਉਹਨਾਂ ਵੱਲੋਂ ਹੈ। ਉਹਨਾਂ ਨੇ ਇੱਕ ਕਿਤਾਬ ਛਾਪੀ ਸੀ ਜੀ, ਚਾਲੀ ਦਿਨ ਕਿਤਾਬ ਦਾ ਨਾਮ ਸੀ। ਗੁਰਪ੍ਰੀਤ ਧੋਗਾ ਹੋਰਿਆਂ ਦੀ ਇਹ ਕਿਤਾਬ ਹੈ, ਕੈਲੀਫੋਰਨੀਆ ਦੇ ਵਿੱਚ ਰਹਿੰਦੇ ਨੇ। ਤੇ ਸ਼ਿਕਾਇਤ ਉਹਨਾਂ ਨੂੰ ਇਹ ਮਿਲੀ ਕਿ ਉਹਨਾਂ ਦੀ ਇਸ ਕਿਤਾਬ ਦੀਆਂ ਨਕਲੀ ਕਾਪੀਆਂ ਹੀ ਬਹੁਤ ਜ਼ਿਆਦਾ ਜਿਹੜੀਆਂ ਛਾਪ ਕੇ ਮਾਰਕੀਟ ਦੇ ਵਿੱਚ ਆ ਗਈਆਂ। ਜਿਹੜੀ ਉਹਨਾਂ ਨੇ ਓਰੀਜਨਲ ਕਿਤਾਬ ਛਾਪੀ ਸੀ ਉਹ ਤੇ ਉਹਨਾਂ ਕੋਲ ਰਹਿ ਗਈ, ਕਿਸੇ ਹੋਰ ਨੇ ਨਕਲੀ ਕਿਤਾਬ ਛਾਪ ਕੇ ਬਿਨਾਂ ਉਹਨਾਂ ਦੇ ਟੈਗ ਤੋਂ, ਹਾਂਜੀ, ਤੇ ਉਹ ਡਿਸਟਰੀਬਿਊਟ ਕਰਤੀ ਬੁੱਕ ਸੈਲਰਾਂ 'ਤੇ।
ਅੱਛਾ ਜੀ, ਬਰਾਬਰ। ਇਹ ਇਹ ਵੀ ਸੱਤਰ ਸਾਲਾਂ 'ਚ ਮੈਨੂੰ ਲੱਗਦਾ ਪਹਿਲੀ ਵਾਰੀ ਹੋ ਰਿਹਾ।
ਪਹਿਲੀ ਵਾਰ ਹੋਇਆ। ਔਰ ਉਹਨਾਂ ਨੇ ਇੱਕ ਗੱਲ ਮੈਨੂੰ ਦੱਸੀ ਥੋੜ੍ਹੀ ਜਿਹੀ, ਕਹਿੰਦੇ ਵੀ ਇਹ ਐਡਾ ਕੁ ਵੱਡਾ ਕਹਿ ਲਓ ਕਿ ਅਪਰਾਧ ਹੈ ਵੀ ਇਹ 'ਚ ਜ਼ਮਾਨਤ ਵੀ ਨਹੀਂ ਹੁੰਦੀ ਜੇ ਬੰਦਾ ਫੜਿਆ ਜਾਵੇ।
ਹੂੰ ਗੈਰ ਜ਼ਮਾਨਤੀ ਅਪਰਾਧ ਹੈ।
ਕੁਛ ਇਹਨਾਂ ਨੇ ਨਾਮ ਵੀ ਦੱਸਿਆ ਹੋਇਆ, ਮੈਂ ਨਾਮ ਹਜੇ ਨਹੀਂ ਲੈਂਦਾ, ਉਹ ਕਹਿੰਦੇ ਕਿ ਐਫ ਆਈ ਆਰ ਅਜੇ ਹੋਣੀ ਹੈ, ਸ਼ਿਕਾਇਤ ਉਹਨਾਂ ਨੇ ਦਿੱਤੀ ਹੋਈ ਆ।
ਹੂੰ
ਤੇ ਇਹ ਦੁਕਾਨਦਾਰ ਤੋਂ ਹੀ ਉਹਨਾਂ ਨੂੰ ਇੱਕ ਜਾਣਕਾਰੀ ਮਿਲੀ, ਪਰ ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਜੇ ਕੋਈ ਕਰਦਾ ਤਾਂ ਇਹ ਬਹੁਤ ਵੱਡਾ ਕਾਨੂੰਨੀ ਅਪਰਾਧ ਹੈ।
ਅੱਛਾ ਜੀ, ਵੀ ਕਿਤਾਬ ਜਾਂਦੇ ਨਹੀਂ। ਦੇਖੋ, ਆਹ ਤੇ ਕਮਾਲ ਦੀ ਗੱਲ ਹੈ ਕਿ ਕਿਸੇ ਨੇ ਕਿਤਾਬ ਹੀ ਚੱਕ ਕੇ ਆਪਦੀ ਛਾਪ ਦਿੱਤੀ, ਆਪਦਾ ਹੀ ਛਾਪਾਖਾਨਾ ਬਣਾ ਲਿਆ, ਪਰ ਛਾਪਾਖਾਨਾ ਸਿਆਪਾਖਾਨਾ ਬਣ ਜਾਏਗਾ, ਕਿਉਂਕਿ ਸਾਹਿਤ ਚੋਰ ਵੀ ਬਹੁਤ ਵੱਡੇ ਵੱਡੇ ਪਏ ਆ ਜੀ।
ਹੂੰ ਜੀ
ਅੱਗੇ ਕਹਿ ਲਓ ਕਿ ਮੌਲਿਕ ਰਚਨਾਵਾਂ ਤੋਂ ਤੇ ਲੜਦੇ ਦੇਖੇ ਸੀਗੇ ਲੋਕ, ਆ ਹੁਣ ਕਿਤਾਬਾਂ ਦੀ ਮੌਲਿਕਤਾ ਹੀ ਚੋਰੀ ਹੋਣ ਲੱਗ ਪਈ ਹੈ।
ਹੂੰ
ਇਹ ਕਮਾਲ ਦੀ ਗੱਲ ਹੈ ਯਾਰ,
ਚੋਰੀ ਹੋਣ ਲੱਗ ਗਈ। ਕਿਤਾਬ ਵੀ ਮਿੰਟੋ ਜੀ ਨੇ ਪੰਦਰਾਂ ਹਜ਼ਾਰ ਦੇ ਕਰੀ- ਕਰੀਬ ਦੱਸਿਆ, ਪੰਦਰਾਂ ਹਜ਼ਾਰ ਕਿਤਾਬ ਬਹੁਤ ਹੁੰਦੀ ਹੈ।
ਆ ਸਕੈਮ ਹੀ ਬਣ ਗਿਆ ਜੀ।
ਪੰਜਾਬੀ 'ਚ ਕਿੱਥੇ ਵਿਕਦੀਆਂ ਨੇ ਇੰਨੀਆਂ ਕਿਤਾਬਾਂ, ਜੇ ਕੋਈ ਕਿਤਾਬ ਵਿਕ ਰਹੀ ਹੈ ਤੇ ਉਹਦਾ ਕਹਿ ਲਓ ਕਿ ਨਕਲੀ ਕਾਪੀ ਬਣ ਗਈ ਹੈ।
ਹੂੰ ਨਹੀਂ, ਇਹ ਤਾਂ ਆਪਣੇ ਪਤਾ ਨਹੀਂ ਕੀ ਚੱਲ ਪਿਆ ਸਿਸਟਮ। ਹੈਰਾਨਗੀ ਦੀ ਗੱਲ ਹੈ ਕਿ ਯਾਰ ਹੱਥਾਂ ਨੂੰ ਹੱਥ ਠੱਗੀ ਜਾਂਦੇ ਆ, ਬਸ ਢਿੱਡਾਂ ਨੂੰ ਢਿੱਡ ਵੱਢੀ ਜਾਂਦੇ ਆ।
ਜੀ।
ਬਹੁਤ ਬੁਰੀ ਹਾਲਤ ਹੈ ਜੀ, ਇੱਦਾਂ ਨਹੀਂ ਹੋਣਾ ਚਾਹੀਦਾ ਤੇ ਸਰਕਾਰ ਨੂੰ ਇਸ ਮੁਤਲਕ ਧਿਆਨ ਰੱਖਣਾ ਚਾਹੀਦਾ।
ਹੂੰ
ਕਿਤਾਬਾਂ ਦਾ ਤੇ ਸਾਡਾ ਵੈਸੇ ਹੀ ਬੁਰਾ ਹਾਲ, ਫਿਰ ਪ੍ਰਕਾਸ਼ਕ ਜਿਹੜੇ ਉਹ ਖਤਮ ਹੋ ਜਾਣਗੇ ਹੌਲੀ ਹੌਲੀ, ਪਾਠਕ ਪਹਿਲਾਂ ਹੀ ਸਾਡੇ ਕੋਲ ਓਨੇ ਕੁ ਆ।
ਖਤਮ ਹੋ ਜਾਣਗੇ ਬਿਲਕੁਲ। ਹੂੰ
ਇਸ ਕਰਕੇ ਇਹ ਚੀਜ਼ਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। ਕਿਤਾਬਾਂ ਨੂੰ ਤੇ ਪ੍ਰਮੋਟ ਕਰੋ ਮੇਰੇ ਖਿਆਲ ਦੇ ਨਾਲ ਸਰਕਾਰ ਨੂੰ ਇਹਦੇ 'ਚ ਤਾਂ, ਪਰ ਸਰਕਾਰ ਤੋਂ ਕੀ ਉਮੀਦ ਕਰੀਏ, ਕੋਈ ਜ਼ਿਆਦਾ ਲੱਗਦਾ ਨਹੀਂ ਹੈ। ਪਰ ਮੇਰੇ ਖਿਆਲ ਦੇ ਨਾਲ ਸਾਨੂੰ ਇਸ ਪਾਸੇ ਤੇ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ ਕਿ ਲੋਕਾਂ ਨੂੰ ਸਾਹਿਤ ਦੇ ਨੇੜੇ, ਕਿਤਾਬਾਂ ਦੇ ਨੇੜੇ ਕਿਸ ਤਰ੍ਹਾਂ ਲਿਆਂਦਾ ਜਾਵੇ।
ਹੂੰ ਹੂੰ ਬਿਲਕੁਲ। ਥੋੜ੍ਹਾ ਜਿਹਾ ਪੜ੍ਹਨ ਵਾਲਿਆਂ ਨੂੰ ਤੇ ਖਰੀਦਣ ਵਾਲਿਆਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਕਿ ਜੇ ਕੋਈ ਦਿਲੋਂ ਮਨੋਂ ਸਾਹਿਤ ਨੂੰ ਪ੍ਰਮੋਟ ਕਰ ਰਿਹਾ, ਉਹਦੇ ਵਾਸਤੇ ਕੰਮ ਕਰ ਰਿਹਾ, ਤੇ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ। ਇਹ ਕਈ ਥਾਂ 'ਤੇ ਮਿੰਟੂ ਜੀ ਦੂਜਾ ਪਾਸਾ ਵੀ ਹੁੰਦਾ, ਇੱਕ ਪੱਖ ਮੈਂ ਆਪਦਾ ਵੀ ਦੱਸ ਦਿਆਂ, ਮੇਰੀਆਂ ਵੀ ਪੰਜ ਛੇ ਕਿਤਾਬਾਂ ਛਪ ਗਈਆਂ ਨੇ। ਕਈ ਪਬਲਿਸ਼ਰਾਂ ਨੇ ਵੀ ਆਪਦਾ ਬਸ ਇਹ ਤਕੜਾ ਹੀ ਤਰੀਕਾ ਬਣਾਇਆ ਹੁੰਦਾ, ਪੈਸੇ ਰਾਈਟਰ ਤੋਂ ਵੀ ਲੈ ਲੈਂਦੇ ਆ, ਕਿਤਾਬਾਂ ਵੀ ਛਾਪ ਦਿੰਦੇ ਤੇ ਦੱਸਦੇ ਉਹਨੂੰ ਵੀ ਨਹੀਂ ਵੀ ਕਿੰਨੀਆਂ ਕੁ ਵੇਚ ਲਈਆਂ, ਕਿੰਨੀਆਂ ਕੁ ਰਹਿ ਗਈਆਂ। ਕੰਮ ਦੋਨੇ ਪਾਸੇ ਚੱਲੀ ਜਾਂਦਾ।
ਤੇ ਫਿਰ ਉਹਦੇ ਵਾਸਤੇ ਦੇਖੋ, ਸ਼ਾਇਦ ਭਾਸ਼ਾ ਵਿਭਾਗ ਵੀ ਛਾਪਦਾ, ਤੇ ਇੰਜ ਵੀ ਕਰ ਲਓ ਤੁਸੀਂ ਆਪਦੀ ਕਿਤਾਬ ਆਪ ਛਪਾਓ, ਲੋੜ ਹੀ ਕੀ ਹੈ?
ਹੂੰ ਉਹ ਆਪ ਹੁਣ ਐ ਨਾ ਸਾਰੀਆਂ ਸਹੂਲਤਾਂ ਬੰਦੇ ਕੋਲੇ ਨਹੀਂ, ਕੋਈ ਨਾ ਕੋਈ ਪਬਲਿਸ਼ਰ ਦੇ ਥਰੂ ਬੰਦਾ ਛਾਪਦਾ।
ਨਹੀਂ, ਪਰ ਮੇਰੇ ਖਿਆਲ ਦੇ ਨਾਲ ਨਹੀਂ ਕੋਈ ਜ਼ਿਆਦਾ ਔਖਾ ਨਹੀਂ ਹੈਗਾ। ਸਾਰੀਆਂ ਹੁਣ ਮੈਂ ਸਾਰੇ ਪੱਤਰ ਗਾਹ ਕੇ ਆਇਆ, ਸਾਰਾ ਕੁਛ ਹੋ ਕੇ ਆਇਆ।
ਹੂੰ
ਚਲੋ ਮੈਂ ਤਾਂ ਹੁਣ ਖਹਿੜਾ ਖੂੜਾ ਛੱਡਿਆ ਇਹਨਾਂ ਚੀਜ਼ਾਂ ਦਾ, ਕੋਈ ਔਖਾ ਨਹੀਂ।
ਜੀ।
ਗਿੱਲ ਰੌਂਤੇ ਨੇ ਆਪਦੀ ਕਿਤਾਬ ਆਪ ਛਪਾਈ ਆ ਤੇ ਸੋਹਣੇ ਪੈਸੇ ਕਮਾਏ ਨੇ ਉਹਨੇ, ਆਪ ਨੇ ਮਿਹਨਤ ਕੀਤੀ।
ਹੂੰ। ਹੂੰ। ਤੇ ਉਹੀ ਹੈ ਫਿਰ ਵੀ ਜਾਂ ਤਾਂ ਤੁਸੀਂ ਆਪ ਆਪ ਕਰਨ ਲੱਗ ਜਾਓ ਕੰਮ ਹੀ।
ਫਿਰ ਥੋੜ੍ਹੀ ਮਿਹਨਤ ਤੇ ਲੱਗਦੀ ਹੈ ਨਾ ਸਰ। ਆਹ ਬਿਲਕੁਲ ਮਿਹਨਤ, ਜੇ ਨਹੀਂ ਇਹਨਾਂ ਚੀਜ਼ਾਂ ਤੋਂ ਬਚਣਾ ਤੇ ਉੱਧਰ ਚਲੋ।
ਹੂੰ।
ਬਾਕੀ ਪ੍ਰਕਾਸ਼ਕ ਨੇ ਵੀ ਰੋਟੀ ਖਾਣੀ ਹੈ ਵੇਖੋ, ਪਰ ਸਹਿੰਦਾ ਸਹਿੰਦਾ ਕੰਮ ਹੋਣਾ ਚਾਹੀਦਾ।
ਜੀ। ਹੂੰ।
ਜੇ ਨਹੀਂ ਤੇ ਨਵੇਂ ਰਾਈਟਰਾਂ ਨੂੰ ਮੈਂ ਮੈਨੂੰ ਕਈ ਵਾਰ ਪੁੱਛ ਲੈਂਦੇ, ਮੈਂ ਤੇ ਇਹ ਕਹਿੰਦਾ ਹੁੰਦਾ ਕਿ ਵੀਰੇ ਆਪਦੇ ਆਪਦਾ ਕੰਮ ਆਪ ਹੀ ਚੱਕ ਲੈ, ਠੀਕ ਹੈ ਕਿ ਨਹੀਂ?
<chuckles> ਜੀ।
ਜੇ ਕਿਤਾਬ 'ਚ ਦਮ ਆ ਤੇ ਤੁਹਾਡੀ ਕਿਤਾਬ ਵਿਕੂਗੀ, ਇਹਦੇ 'ਚ ਕੀ ਆ, ਆਪ ਵੇਚੋ, ਨਾਲੇ ਕਮਾਈ ਕਰੋ, ਸੋਹਣੀ ਕਮਾਈ ਹੋ ਜਾਂਦੀ, ਨਾਲੇ ਤਜਰਬਾ ਜ਼ਿੰਦਗੀ ਦਾ।
ਹੂੰ। ਜੀ, ਜੀ।